ਤੁਹਾਡਾ?
ਮੇਰਾ ਨਾਮ ਚਰਨਪ੍ਰੀਤ ਕੌਰ ਹੈ।
ਅੱਜ ਅ, ਐਡਾ ਵੱਡਾ ਜਿਹੜਾ ਇਕੱਠ ਹੋਇਆ ਏ ਤੁਹਾਡੇ ਸਵਾਗਤ ਦੇ ਲਈ, ਕੀ ਕਹਿਣਾ ਚਾਹੋਗੇ ਜੀ?
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਭ ਤੋਂ ਪਹਿਲਾਂ ਤਾਂ ਰੱਬ ਦੀ ਕਿ ਮੈਨੂੰ ਇਹ ਮੌਕਾ ਮਿਲਿਆ ਆਪਣੇ ਆਪ ਨੂੰ ਪ੍ਰੂਵ ਕਰਨ ਦਾ, ਅਤੇ ਮੈਂ ਸਾਰੇ ਪਿੰਡ ਵਾਸੀਆਂ ਦੇ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇੰਨੇ ਪਿਆਰ ਨਾਲ ਸਨਮਾਨਿਤ ਕੀਤਾ।
ਜੀ। ਤੁਸੀਂ ਮਿਹਨਤ ਕੀਤੀ, ਅੱਜ ਉਸ ਮਿਹਨਤ ਨੂੰ ਭਾਗ ਲੱਗੇ ਆ, ਕਿਸ ਨੂੰ ਸਿਹਰਾ ਦੇਣਾ ਚਾਹੋਗੇ ਉਸ ਮਿਹਨਤ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਰੱਬ ਦੀ ਸ਼ੁਕਰਗੁਜ਼ਾਰ ਹਾਂ ਅਤੇ ਫਿਰ ਮੈਂ ਆਪਣੇ ਮਾਪਿਆਂ ਅਤੇ ਕਰੀਬੀ ਰਿਸ਼ਤੇਦਾਰਾਂ ਨੂੰ ਵੀ ਬਹੁਤ ਧੰਨਵਾਦ ਕਰਨਾ ਚਾਹੂੰਗੀ ਕਿ ਉਹਨਾਂ ਨੇ ਹਰ ਮੌਕੇ 'ਤੇ ਮੇਰੀ ਨਾਲ ਖੜ੍ਹੇ ਰਹੇ ਨੇ ਅਤੇ ਮੇਰੇ ਸਹਾਇਤਾ ਕੀਤੀ ਹੈ ਹਰ ਟਾਈਮ।
ਜੀ। ਅ, ਗੱਲ ਕਰੀਏ ਉਸ ਟਾਈਮ ਦੀ ਜਦੋਂ ਤੁਸੀਂ ਪੜ੍ਹਾਈ ਕਰਦੇ ਸੀ, ਕਿੰਨੀ ਕੁ ਮੁਸ਼ਕਲ ਰਹੀ ਹੈ, ਕੀ ਤੁਹਾਡਾ ਟਾਈਮ ਟੇਬਲ ਹੁੰਦਾ ਸੀ ਪੜ੍ਹਾਈ ਕਰਨ ਦਾ?
ਅਤੇ ਪੜ੍ਹਾਈ ਦੇ ਨਾਲ ਨਾਲ ਮੇਰੀ ਟ੍ਰੇਨਿੰਗ ਵੀ ਚੱਲਦੀ ਸੀ, ਤਾਂ ਉਸ ਹਿਸਾਬ ਨਾਲ ਮੈਨੂੰ ਮੈਨੇਜ ਕਰਨਾ ਪੈਂਦਾ ਸੀ, ਪਰ ਮੇਰੇ ਮਾਂ ਪਿਓ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਅਤੇ ਮੇਰੇ ਕਰੀਬੀ ਰਿਸ਼ਤੇਦਾਰਾਂ ਨੇ ਵੀ ਮੇਰਾ ਹਮੇਸ਼ਾ ਸਾਥ ਦਿੱਤਾ ਅਤੇ ਹਮੇਸ਼ਾ ਸਪੋਰਟ ਕੀਤੀ ਹੈ, ਅਤੇ ਉਹਨਾਂ ਦੇ ਸਪੋਰਟ ਨਾਲ ਹੀ ਕਿ ਮੈਂ ਹਰ ਚੀਜ਼ ਨੂੰ ਸਫਲਤਾ ਨਾਲ ਕਰ ਪਾਈ ਹਾਂ।
ਅ, ਗੱਲ ਕਰੀਏ ਦਸਵੀਂ ਅਤੇ ਬਾਰ੍ਹਵੀਂ ਦੀ, ਕਿੱਥੋਂ ਜਿਹੜੀ ਇਹ ਵਿੱਦਿਆ ਹਾਸਲ ਕੀਤੀ ਹੈ ਤੇ ਇਸ ਅ, ਅਹੁਦੇ ਤੇ ਪਹੁੰਚਣ ਲਈ ਕਿਵੇਂ ਤੁਹਾਡੀ ਚੋਣ ਹੋਈ ਹੈ ਜੀ?
ਦਸਵੀਂ ਅਤੇ ਬਾਰ੍ਹਵੀਂ ਤਾਂ ਮੈਂ ਕੁਰਾਲੀ ਤੋਂ ਇੰਟਰਨੈਸ਼ਨਲ ਪਬਲਿਕ ਸਕੂਲ ਤੋਂ ਕੀਤੀ ਹੈ, ਅਤੇ ਉਸ ਤੋਂ ਬਾਅਦ ਮੈਂ ਮਾਈ ਭਾਗੋ ਏ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਟਿਊਟ ਵਿੱਚ ਐਡਮਿਸ਼ਨ ਲਿਆ ਸੀ ਅਤੇ ਮੈਂ ਆਪਣੀ ਬੈਚਲਰਸ ਅਤੇ ਟ੍ਰੇਨਿੰਗ ਉੱਥੋਂ ਹੀ ਕੀਤੀ ਹੈ, ਅਤੇ ਉਸ ਤੋਂ ਬਾਅਦ ਮੈਂ ਏਅਰ ਫੋਰਸ ਦਾ ਐਗਜ਼ਾਮ ਦਿੱਤਾ ਸੀ, ਜਿਸ ਵਿੱਚ ਮੇਰੀ ਸਿਲੈਕਸ਼ਨ ਹੋਈ ਹੈ pre commission training Air Force Academy Dundigal ਲਈ।
ਤੇ ਹੋਰ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੀਆਂ ਹੋਰ ਧੀਆਂ ਇਹ ਚਾਹੁੰਦੀਆਂ ਹੈ ਕਿ ਅਸੀਂ ਉੱਚ ਅਹੁਦਿਆਂ ਤੇ ਅ, ਜਿਹੜਾ ਅ, ਲੱਗ ਕੇ ਦੇਸ਼ ਦੀ ਸੇਵਾ ਕਰ ਸਕੇ, ਆਪਣੇ ਮਾਂ-ਬਾਪ ਦਾ ਨਾਂ ਰੌਸ਼ਨ ਕਰ ਸਕੇ?
ਮੈਂ ਸਾਰੀ ਧੀਆਂ ਨੂੰ ਬਸ ਇੱਕੋ ਮੌ ਇੱਕੋ ਦੇਣਾ ਚਾਹੂੰਗੀ ਸੁਨੇਹਾ ਕਿ ਤੁਸੀਂ ਜੋ ਵੀ ਕਰ ਰਹੇ ਹੋ, ਆਪਣੇ 'ਤੇ ਵਿਸ਼ਵਾਸ ਰੱਖੋ, ਆਪਣੇ 'ਤੇ ਵਿਸ਼ਵਾਸ ਰੱਖ ਕੇ ਪੜ੍ਹਾਈ ਕਰੋ ਆਪਣੇ ਮਨ ਨਾਲ, ਅਤੇ ਜੋ ਵੀ ਕਰਨਾ ਚਾਹੁੰਦੇ ਹੋ ਉਸ ਨੂੰ ਸਫਲਤਾ ਨਾਲ ਪਾਓ।
ਹੂੰ ਜੀ। ਅ, ਲ- ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਧੀ ਦੇ ਉੱਤੇ ਜੀ?
ਵਧਾਈਆਂ ਜੀ। ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ, ਜੋ ਮਿਹਨਤ ਕਰੀ ਆਪਣੀ।
ਅ, ਜਿਹੜੀ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹੈ ਜੀ।
ਠੀਕ, ਪੂਰਾ ਪਿੰਡ ਇੱਥੇ ਪਹੁੰਚਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੀ ਧੰਨਵਾਦੀ ਹਾਂ ਆਪਣੇ ਪ੍ਰਮਾਤਮਾ ਦੀ, ਜਿਨ੍ਹਾਂ ਨੇ ਸਾਡਾ ਇੰਨਾ ਸਹਾਰਾ ਬਣਿਆ, ਸਾਨੂੰ ਅੱਗੇ ਤੱਕ ਪਹੁੰਚਾਇਆ ਹੈ।
ਹੂੰ
ਉਹਨਾਂ ਦੀ ਸਭ ਤੋਂ ਵੱਡੀ ਸਾਡੇ ਲਈ ਦੇਣ ਇਹ ਆ। ਤੇ ਦੂਜਾ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਮੇਰੀ ਬੱਚੀ ਨੂੰ ਇੰਨੇ ਪਿਆਰ ਸਤਿਕਾਰ ਨਾਲ ਸਨਮਾਨਿਤ ਕੀਤਾ ਹੈ।
ਆ ਜਿਹੜੀ ਮਿਹਨਤ ਹੈ ਇੱਕ ਧੀ ਨੂੰ ਵੱਡਾ ਕਰਨ ਦੇ ਵਿੱਚ, ਉਸ ਦੀ ਪੜ੍ਹਾਈ ਦੀ ਗੱਲ ਕਰੀਏ, ਉਹ ਮਿਹਨਤ ਅੱਜ ਤੁਹਾਡੀ ਸਫਲ ਹੋਈ ਹੈ ਜੀ।
ਹਾਂਜੀ,
ਸੋ ਖੁਸ਼ ਹੋ ਜੀ?
ਬਹੁਤ ਜ਼ਿਆਦਾ।
ਆ
ਪੁੱਤ ਨਾ ਆਪਣੇ ਦਾਦੇ ਦਾ ਨਾਂ ਉੱਪਰ ਚੱਕ ਲਿਆ ਬਾਹਰ।
ਖੁਸ਼ ਹੋ ਜੀ ਤੁਸੀਂ?
ਬਹੁਤ ਖੁਸ਼।
ਕੋਈ ਨਹੀਂ, ਕੋਈ ਨਹੀਂ।
ਦਾ ਇਹਨਾਂ ਨੇ ਇੰਨਾ ਧੰਨਵਾਦ ਕਰਿਆ ਹੈ, ਮੇਰੀ ਬੱਚੀ ਨੇ ਬਹੁਤ ਨਾਂ ਉੱਚਾ ਕਰਿਆ ਆਪਣੇ ਮਾਂ ਬਾਪ ਦਾ।
ਆ ਮਿਹਨਤ ਹੈ ਜਿਹੜੀ ਤੁਹਾਡੀ ਧੀ ਦੀ, ਤੁਹਾਡੀ ਦੋਹਤੀ ਦੀ, ਉਹ ਸਫਲ ਹੋਈ ਹੈ ਜੀ।
ਜਿਹੜੀ ਮੈਂ ਹਾਂ ਦੋਹਤੀ ਦੀ ਬਹੁਤ ਮਿਹਨਤ ਹੈ, ਸਫਲ ਹੋਈ ਹੈ, ਬਹੁਤ ਸਫਲ ਹੋਈ ਹੈ, ਬਹੁਤ ਜ਼ਿਆਦਾ।
ਖੁਸ਼ ਹੋ ਜੀ ਅੱਜ?
ਮੈਂ ਬਹੁਤ ਖੁਸ਼ ਹਾਂ।
ਵਧੀਆ ਲੱਗ ਰਿਹਾ ਜੀ।
ਹਾਂ, ਬਹੁਤ ਵਧੀਆ ਲੱਗਦਾ ਮੈਨੂੰ ਮੇਰੀ ਬੱਚੀ ਨੇ।
ਹੋਰ ਹੋਰ ਧੀਆਂ ਨੂੰ ਕੀ ਕਹਿਣਾ ਚਾਹੋਗੇ, ਹੋਰ ਮਾਪਿਆਂ ਨੂੰ ਵੀ ਜਿਹੜਾ ਪੜ੍ਹਾਈ ਕਰਾਉਣੀ ਚਾਹੀਦੀ ਹੈ?
ਹੋਰ ਹੋਰ ਮਾਪੇ ਵੀ ਹਾਂ ਆਪਣੀਆਂ ਧੀਆਂ ਨੂੰ ਪੜ੍ਹਾਈ ਕਰਾਓ, ਉੱਚੀਆਂ ਬਣਾਓ। ਇਹ ਮੁੰਡਿਆਂ ਨਾਲੋਂ ਵੀ ਜ਼ਿਆਦਾ ਬੱਚੀਆਂ ਅੱਜ ਕੱਲ੍ਹ ਬਹੁਤ ਪੜ੍ਹਦੀਆਂ।
ਠੀਕ।